ਜਿਸ ਸ਼ਖਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਸ਼ਖਸ ਨੂੰ ਵਾਰ-ਵਾਰ ਪਿਆਰ ਹੋ ਜਾਂਦਾ ਹੈ ਤੇ ਜਿੰਨੀ ਵਾਰ ਪਿਆਰ ਹੁੰਦਾ ਹੈ ਉਨੀ ਵਾਰ ਉਹ ਵਿਆਹ ਵੀ ਕਰਵਾ ਲੈਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦੇ ਦੱਸਿਆ ਜਾ ਰਿਹਾ ਹੈ ਕਿ 6 ਵਿਆਹ ਹੋ ਚੁੱਕੇ ਨੇ, ਹੁਣ 7ਵੀਂ ਜਨਾਨੀ ਦੇ ਨਾਲ ਇਹ ਫਰਾਰ ਹੋਇਆ ਜਿਸ ਦੇ 3 ਬੱਚੇ ਵੀ ਨੇ। ਜੀ ਹਾਂ, ਜਲਾਲਾਬਾਦ ਦੇ ਲਲਾ ਬਸਤੀ ਤੋਂ 3 ਬੱਚਿਆਂ ਦੀ ਮਾਂ ਪ੍ਰੇਮੀ ਸੰਗ ਫਰਾਰ ਹੋਈ ਹੈ ਤੇ ਜਿਸ ਪ੍ਰੇਮੀ ਸੰਗ ਫਰਾਰ ਹੋਈ ਹੈ ਉਹ ਪਹਿਲਾਂ ਹੀ ਕਈ ਵਿਆਹ ਕਰਵਾ ਚੁੱਕਿਆ ਹੈ। ਦਰਅਸਲ ਇਸ ਵਿਅਕਤੀ ਨੇ ਪਹਿਲਾਂ 3 ਵਿਆਹ ਕਰਵਾਏ ਨੇ, ਦੋ ਨੂੰ ਭਜਾ ਕੇ ਲਿਜਾ ਚੁੱਕਿਆ ਹੈ, ਛੇਵੀਂ ਨਾਲ ਕੋਰਟ ਮੈਰਿਜ ਕਰਵਾਈ ਹੈ ਤੇ ਹੁਣ 7ਵੀਂ ਨੂੰ ਲੈ ਕੇ ਫਿਰ ਤੋਂ ਫਰਾਰ ਹੋ ਗਿਆ ਹੈ। ਜੀ ਹਾਂ, ਤੇ ਤੁਹਾਨੂੰ ਦੱਸ ਦਈਏ ਕਿ ਇਸ ਸ਼ਖਸ ਦੀ ਪਤਨੀ ਬਾਰ-ਬਾਰ ਗੁਹਾਰ ਲਗਾ ਰਹੀ ਹੈ ਕਿ ਇਸ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਹੋਰ ਔਰਤ ਦੀ ਜ਼ਿੰਦਗੀ ਬਰਬਾਦ ਨਾ ਹੋਵੇ। ਉਧਰ ਹੀ ਜਿਸ ਦੀ ਪਤਨੀ ਇਸ ਦੇ ਨਾਲ ਫਰਾਰ ਹੋਈ ਹੈ ਉਹ ਵੀ ਬਾਰ-ਬਾਰ ਗੁਹਾਰ ਲਗਾ ਰਿਹਾ ਹੈ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਸ਼ਖਸ ਦੇ ਨਾਲ ਇਹ ਔਰਤ 3 ਬੱਚਿਆਂ ਦੀ ਮਾਂ ਫਰਾਰ ਹੋਈ ਹੈ, ਉਸਦੀ ਪਤਨੀ ਦਾ ਕਹਿਣਾ ਹੈ ਕਿ ਉਸਦਾ ਪਤੀ ਫਰਾਡ ਹੈ, ਪਹਿਲਾਂ ਹੀ ਉਸਦੇ ਕਈ ਵਿਆਹ ਹੋ ਚੁੱਕੇ ਨੇ, ਯਾਨੀ ਕਿ 3 ਵਿਆਹ ਉਹ ਕਰਵਾ ਚੁੱਕਿਆ ਹੈ, 2 ਨੂੰ ਭਜਾ ਚੁੱਕਿਆ ਹੈ ਤੇ ਤੀਸਰੀ ਉਸਦੀ ਪਤਨੀ ਸਾਹਮਣੇ ਆ ਗਈ ਹੈ, ਯਾਨੀ ਕਿ 6 ਵਿਆਹ ਕਰਵਾਏ ਨੇ ਤੇ 7ਵੀਂ ਨੂੰ ਹੁਣ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਯਾਨੀ ਕਿ ਇਹ ਪ੍ਰੇਮੀ ਜੋੜਾ 2 ਬੱਚੇ ਨਾਲ ਲੈ ਕੇ ਫਰਾਰ ਹੋਇਆ। ਉਧਰ ਹੀ ਇਸ ਔਰਤ ਨੂੰ ਭਜਾ ਕੇ ਲਿਜਾਉਣ ਵਾਲੇ ਦੀ ਘਰਵਾਲੀ ਨੇ ਦੱਸਿਆ ਕਿ ਉਸਦਾ ਘਰਵਾਲਾ ਨਿਹਾਇਤੀ ਗਿਰਿਆ ਹੋਇਆ ਇਨਸਾਨ ਹੈ। ਜੀ ਹਾਂ, ਤੇ ਉਹਨੇ ਜਿੰਨੇ ਵੀ ਵਿਆਹ ਕਰਵਾਏ ਨੇ ਇਹ ਕਿਸੇ ਇੱਕ ਜਨਾਨੀ ਦੇ ਨਾਲ ਉਸਨੇ ਕਿਹਾ ਕਿ ਨਹੀਂ ਰਹਿ ਸਕਦਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਇੱਕ ਲੜਕਾ ਵੀ ਹੈ, ਉਸਨੇ ਕਿਹਾ ਕਿ ਆਪਣੇ ਮੁੰਡੇ ਬਾਰੇ ਹੀ ਸੋਚ ਲੈਂਦਾ। ਤੁਹਾਨੂੰ ਦੱਸ ਦਈਏ ਕਿ ਦੋਵਾਂ ਦੇ ਘਰ ਵਾਲਿਆਂ ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇ।
ਮੇਰਾ ਪਤੀ ਹੈ ਸੰਦੀਪ ਸਿੰਘ।
ਪਤੀ ਹੈ।
ਹਾਂਜੀ।
ਕਿੰਨੇ ਵਿਆਹ ਹੋਏ ਉਹਦੇ ਪਹਿਲਾਂ?
ਉਹਦੇ ਪਹਿਲਾਂ ਤਿੰਨ ਵਿਆਹ ਹੋਏ ਨੇ, ਦੋ ਕੱਢ ਕੇ ਲੈ ਗਏ।
ਪੰਜ।
ਪੰਜ, ਛੇਵਾਂ ਮੇਰਾ ਤੇ ਸੱਤਵੀਂ ਇਹਦੀ ਘਰ ਵਾਲੀ ਲੈ ਗਏ।
ਅੱਛਾ।
ਹਾਂਜੀ।
ਕਿਸ ਤਰ੍ਹਾਂ ਦਾ ਬੰਦਾ ਉਹ?
ਉਹ ਬੰਦਾ ਹੈਗਾ ਫਲੋੜ।
ਹਾਂ।
ਉਹਨੇ ਨਾ ਜਨਾਨੀ ਕੋਈ ਰੱਖੀ ਨਾ ਵਸਾਣੀ ਹੈ,
ਹਾਂ।
ਨਾ ਪੱਕੀ ਰੱਖ।
ਨਾ ਪੱਕੀ ਰੱਖ ਸਕਦਾ ਹੈ। ਉਹਦਾ ਮਕਸਦ ਇਹੀ ਹੋ ਗਿਆ, ਸਾਲ ਰੱਖ ਲਈ, 6 ਮਹੀਨੇ ਰੱਖ ਲਈ, ਉਹਦੇ ਕੋਲ ਖਾ ਪੀ ਕੇ ਧੱਕਾ ਦੇਤਾ ਬਸ। ਮੇਰਾ ਹੁਣ ਮੇਰਾ ਮੁੰਡਾ ਵੀ ਹੋ ਗਿਆ, ਮੈਨੂੰ ਹੋਰ ਕੀ ਹੈਗੀ ਨਹੀਂ, ਮੇਰਾ ਮੁੰਡਾ ਵੀ ਹੋ ਗਿਆ, ਮੇਰੇ ਮੁੰਡੇ ਬਾਰੇ ਤਾਂ ਸੋਚ ਲੈਂਦਾ, ਨਾਲ ਖੁਦ ਦਾ ਗਿਆ।
ਉਹ ਬੰਦਾ ਮੋਟਰਸਾਈਕਲ ਹੈ ਉਹਦੇ ਕੋਲੇ, ਜਿਵੇਂ ਦਿਖਾਈ ਦੇ ਰਿਹਾ ਹੈ ਨਾ, ਐਨਕਾਂ ਲਾ ਕੇ ਤੇ ਬੜੀ ਟੌਰ ਨਾਲ।
ਹਾਂਜੀ। ਹਾਂਜੀ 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 ਹਾਂਜੀ।
ਤੁਸੀਂ ਕੀ ਕਰਦੇ?
ਮੈਂ ਹਾਂਜੀ, ਮੈਂ ਕੰਮ ਕਰਦੀ।
ਤੁਸੀਂ ਕੰਮ ਕਰਦੇ ਲੋਕਾਂ ਦੇ?
ਇਹ ਘਰਾਂ ਦੇ ਅਸੀਂ ਤਾਂ ਕੰਮ ਕਰੀਦਾ,
ਉਹ ਨਹੀਂ ਕੋਈ ਕਮਾ ਕੇ ਲਿਆਉਂਦਾ ਕੁਝ?
ਕਮਾਉਂਦਾ ਹੈ ਬਸ, ਕੋਈ 1500 ਦੇ ਦਿੱਤਾ, ਬਾਕੀ ਕਹਿੰਦਾ ਮੇਰੇ ਕੋਲ ਹੈ ਹੀ ਨਹੀਂ, ਲੱਗ ਜਾਂਦੇ ਨੇ ਮੋਟਰਸਾਈਕਲ ਸਹੀ ਕਰਵਾ ਲਿਆ ਕਰੋ, ਪਤਾ ਨਹੀਂ ਹੁਣ ਕਿੱਥੇ ਦਿੰਦਾ ਕਿੱਥੇ ਨਹੀਂ ਦਿੰਦਾ।
ਐਵੇਂ ਲਾਈ ਚਲਾਈ ਕਰ ਦਿੰਦਾ।
ਅੱਛਾ।
ਪੂਰੀ ਉਹਨੇ ਕਦੀ ਪੈਸੇ ਦਿੱਤੇ ਹੀ ਨਹੀਂ ਕਦੇ।
ਅੱਛਾ, ਯਾਨੀ ਕਿ ਘਰ ਦੀ ਜ਼ਿੰਮੇਵਾਰੀ, ਜਵਾਕ ਦੀ ਜ਼ਿੰਮੇਵਾਰੀ ਤੁਹਾਡੀ ਹੈ?
ਨਹੀਂ ਹੈਗੀ ਤੇ ਅਸੀਂ ਤਾਂ ਹੀ
ਨਹੀਂ ਹੁੰਦੀ ਤੇ ਹੈਗੀ ਸੀ, ਮੇਰੇ ਸਿਰ ਤੇ ਸੀ।
ਅੱਛਾ, ਤੁਹਾਡੇ ਸਿਰ ਤੇ।
ਕਰਦੇ ਫਿਰਨੇ ਆ।
ਹਾਂਜੀ।
ਅੱਛਾ।
ਉਹ ਮੁੰਡਾ ਬਿਮਾਰ ਹੋ ਗਿਆ, ਉਹਨੇ ਨਹੀਂ ਵੇਖਣਾ ਮੁੰਡਾ ਬਿਮਾਰ ਹੋਇਆ ਕਿ ਨਹੀਂ ਹੋਇਆ, ਉਹਨੂੰ ਦਵਾਈ ਦਵਾਣੀ ਕਿ ਨਹੀਂ ਦਵਾਣੀ।
ਹਾਂ, ਤੁਸੀਂ ਕਰਦੇ ਹੋ ਸਾਰਾ ਕੁਝ।
ਹਾਂਜੀ।
ਅੱਛਾ, ਹੁਣ ਤੁਹਾਨੂੰ ਕੋਈ ਪਤਾ ਉਹਦੇ ਬਾਰੇ ਕਿੱਥੇ ਗਿਆ ਹੈ, ਕਿੱਥੇ ਨਹੀਂ?
ਸਾਨੂੰ ਨਹੀਂ ਪਤਾ, ਸਾਨੂੰ ਤਾਂ ਉਹਦਾ ਕੁਝ ਵੀ ਨਹੀਂ ਪਤਾ ਕਿ ਜਿਸ ਦਿਨ ਘਰੋਂ ਨਿਕਲਿਆ ਉਸ ਦਿਨ ਤੋਂ ਉਹਨੇ ਨੰਬਰ ਹੀ ਉਹਨੇ ਬੰਦ ਕਰ ਲਏ, ਸਾਡੇ ਨੰਬਰ ਹੀ ਬਲੈਕ ਲਿਸਟ 'ਚ ਪਾਤੇ।
ਸਾਨੂੰ ਨਹੀਂ ਬੰਨ ਪਤਾ। ਉਸੇ ਦਿਨ ਦਾ ਫੋਨ ਹੀ ਬੰਦ ਕਰ ਦਿੱਤੇ। ਸਾਰੇ
ਅੱਛਾ।
ਹਾਂਜੀ, ਸਾਰੇ ਰਿਸ਼ਤੇਦਾਰਾਂ ਦੇ ਫੋਨ ਅਸੀਂ ਬੜਿਆਂ ਨੂੰ ਫੋਨ ਕੀਤਾ, ਸਾਰੇ ਬਲੈਕ ਲਿਸਟ ਨੰਬਰ ਪਾਤੇ।
ਰਿਸ਼ਤੇਦਾਰਾਂ ਨੂੰ ਪੁੱਛ ਚੁੱਕੇ ਆ। ਕਹਿੰਦੇ ਕੋਈ ਇੱਥੇ ਤਾਂ ਆਇਆ ਨਹੀਂ, ਪਤਾ ਨਹੀਂ ਹੁਣ ਕਿਹੜੇ ਬਾਹਰ ਰਾਜਸਥਾਨ ਦੱਸਦਾ ਸੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਮੰਗ ਇਹ ਕਰਨੇ ਆ ਵੀ ਜਿੱਥੇ ਵੀ ਤੁਹਾਨੂੰ ਮਿਲ ਜਾਣ ਉਹਨੂੰ ਸਜ਼ਾ, ਸਖਤ ਸਖਤ ਕਾਰਵਾਈ ਸਜ਼ਾ ਹੋਵੇ ਉਹਦੇ ਤੇ। ਜਿੰਨੇ ਵੀ ਉਹਨੇ ਅੱਗੇ ਰਿਸ਼ਤੇ ਬਰਬਾਦ ਕੀਤੇ ਨੇ, ਮੈਂ ਕਹਿੰਦੀ ਅੱਗੇ ਤੋਂ ਕਿਸੇ ਕੁੜੀ ਦੀ ਜ਼ਿੰਦਗੀ ਨਾ ਬਰਬਾਦ ਹੋਵੇ। ਸਖਤ ਸਖਤ ਕਾਰਵਾਈ ਹੋਣੀ ਚਾਹੀਦੀ, ਸਜ਼ਾ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਉਹ ਰਹਿਣ ਵਾਲਾ ਕਿੱਥੋਂ ਦਾ?
ਲੁਧਿਆਣੇ ਦਾ।
ਅੱਛਾ, ਉਹ ਲੁਧਿਆਣੇ ਦਾ ਰਹਿਣ ਵਾਲਾ।
ਹਾਂਜੀ।
ਹਾਂਜੀ।
ਇੱਥੇ ਘਰ ਜਵਾਈ ਸੀ?
ਹਾਂਜੀ।
ਹਾਂਜੀ, ਇੱਥੇ ਘਰ ਜੋ ਸੀ।
ਅੱਛਾ, ਕਿੰਨੇ ਸਾਲ ਹੋ ਗਏ ਉਹਦੇ ਵਿਆਹ ਨੂੰ?
ਉਹਦੇ ਵੀ ਹੁਣ 3 ਸਾਲ।
3 ਸਾਲ ਤੋਂ ਤੁਹਾਡੇ ਨਾਲ ਰਹਿ ਰਹੇ ਨੇ।
ਹਾਂਜੀ।
ਹਾਂਜੀ।
ਠੀਕ। ਤੁਸੀਂ ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਅਸੀਂ ਪਿੰਡ ਕਮਾਨੀ ਵਾਲਾ, ਬਾਹਰ ਟਾਹਣੀ ਹੈਗੀ ਸਾਡੀ ਗੁੱਸੇ ਵਾਲੀ ਫੈਕਟਰੀ ਦੇ ਕੋਲ।
ਮੈਂ ਜੀ 76 ਨੰਬਰ ਦੁਕਾਨ ਤੇ ਰਹਿੰਦਾ ਸੀ।
ਹੂੰ।
ਉਸ ਤੋਂ ਬਾਅਦ 77 ਨੰਬਰ ਦੁਕਾਨ ਤੇ ਰਹਿੰਦਾ ਸੀ ਤੇ 76 ਨੰਬਰ ਦੇ ਮੁੰਡੇ ਹੈਗੇ ਸੀ ਵੀ, ਉਹ ਵੀ ਬਿਹਾਰ ਦਾ ਹੈਗਾ ਸੀ ਜੀ, ਤੇ ਉਹਦੇ ਨਾਲ ਇਹ ਮੁੰਡਾ ਕੰਮ ਤੇ ਜਾਂਦਾ ਸੀ। ਇਹ ਮੁੰਡੇ ਆਂਦੇ ਸੀ ਤਾਂ ਅਸੀਂ ਕੁਛ ਨਹੀਂ ਕਵੀ ਦਾ ਹੁੰਦਾ, ਜਿਵੇਂ ਉਹ ਉਹਦੇ ਨਾਲ ਕੰਮ ਤੇ ਜਾਂਦਾ ਸੀ। ਸਾਡੇ ਵਹੁਟੀ ਨਾਲ ਕੋਈ ਗੱਲਬਾਤ ਹੁੰਦੀ ਹੋਵੇ ਦੀ, ਮੈਂ ਵੀ ਕੰਮ ਤੇ ਰਹਿੰਦਾ ਸੀ ਸਾਰਾ ਦਿਹਾੜੀ।
ਹੂੰ, ਫਿਰ ਕੀ ਹੁਆ?
ਉਸ ਤੋਂ ਬਾਅਦ ਜੀ 7 ਤਾਰੀਖ ਨੂੰ ਅਸੀਂ ਲਾਧੂਕਾ 'ਚ ਕੰਮ ਕਰਨ ਗਏ ਸੀ। ਉਸ ਤੋਂ ਬਾਅਦ ਜਦੋਂ ਅਸੀਂ ਆਏ ਤਾਂ ਉਹ ਮੁੰਡੇ ਨਾਲ ਮੇਰੀ ਵਹੁਟੀ ਫਰਾਰ ਹੈਗੀ ਸੀ।
ਹੂੰ। ਕੌਣ ਹੈ ਮੁੰਡਾ ਜਿਹਦੇ ਨਾਲ ਫਰਾਰ ਹੋਈ?
ਉਹ ਮੁੰਡਾ ਟੋਹਾਣੇ ਦਾ ਹੈਗਾ ਸੀ ਜੀ, ਉਹ ਉਹਦਾ ਘਰ ਲੁਧਿਆਣਾ ਹੈਗਾ, ਟੋਹਾਣੇ 'ਚ ਘਰ ਜਵਾਈ ਬਣਿਆ ਸੀ।
ਹੂੰ।
ਤੇ ਉਹਦੀ ਵਹੁਟੀ ਵੀ ਦੱਸੀ ਜਾਂਦੀ ਕਿ ਸਾਡੇ ਨਾਲ ਪਹਿਲਾਂ ਤੋਂ ਚਾਰ ਵਿਆਹ ਕੀਤਾ ਨੇ ਤੇ ਪੰਜਵੇਂ ਮੇਰੇ ਨਾਲ ਕੋਰਟ ਮੈਰਿਜ ਹੋਈ ਹੈ। ਉਸ ਤੋਂ ਬਾਅਦ ਹੀ ਸਾਨੂੰ ਛੱਡ ਕੇ ਚਲੀ ਗਈ। ਸਾਡੇ ਘਰੇ ਰੌਲਾ ਪਾ ਕੇ ਮੁੰਡਾ ਨਿਕਲ ਗਿਆ।
ਚਾਰ ਉਹਦੇ ਪਹਿਲਾਂ ਵਿਆਹ ਹੋਏ ਆ, ਪੰਜਵੀਂ ਕੋਰਟ ਮੈਰਿਜ ਹੈ ਤੇ ਛੇਵੀਂ ਹੁਣ ਤੇਰੀ ਘਰ ਵਾਲੀ ਨੂੰ ਲੈ ਗਿਆ।
ਕੋਰਟ ਮੈਰਿਜ ਹੈਗੀ ਹੈ। ਛੇਵੀਂ ਸਾਡੇ ਲੈ ਗਏ ਸਾਡੀ ਘਰ ਵਾਲੀ।
ਅੱਛਾ, ਕਿੰਨੇ ਬੱਚੇ ਆ?
ਬੱਚੇ ਜੀ ਤਿੰਨ ਹੈਗੇ ਨੇ ਤੇ ਦੋ ਮੁੰਡੇ ਇੱਕ ਕੁੜੀ ਹੈਗੀ ਹੈ ਜੀ।
ਹਾਂ, ਨਾਲ ਕਿੰਨੇ ਲੈ ਗਈ?
ਨਾਲ ਦੋ ਲੈ ਗਏ ਨੇ, ਇੱਕ ਮੁੰਡਾ ਇੱਕ ਕੁੜੀ ਤੇ ਇੱਕ ਮੁੰਡੇ ਸਾਡੇ ਕੋਲ ਹੈਗੇ ਜੀ।
ਅੱਛਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਹੈਗੇ ਇੱਥੇ ਲੋਕਲ ਲੱਲਾ ਬਸਤੀ ਰਹੀਦਾ ਹੁੰਦਾ, ਮੰਡੀ 'ਚ ਹੀ ਹੈਗੇ ਸੀ ਨਾ, ਦਾਣਾ ਮੰਡੀ ਲੱਲਾ ਬਸਤੀ ਨਾਲ ਹੀ ਹੈਗੇ।
ਹੂੰ। ਹੂੰ। ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੱਛੋਂ ਅਸੀਂ ਹੈਗੇ ਆ ਲਖੀਸਰਾਏ ਜ਼ਿਲ੍ਹਾ, ਬਿਹਾਰ ਦੇ।
ਲਖੀਸਰਾਏ, ਬਿਹਾਰ। ਅੱਛਾ, ਹੁਣ ਤੁਸੀਂ ਕੋਈ ਸ਼ਿਕਾਇਤ ਦਿੱਤੀ ਜਾਂਦੀ?
ਇਹ ਮੈਂ ਥਾਣੇ 'ਚ ਪਰਚਾ ਕਰਾਇਆ ਸੀ ਜੀ ਤੇ ਲੋਕੇਸ਼ਨ 'ਚ ਵੀ ਨੰਬਰ ਪਵਾਇਆ ਸੀ ਜੀ, ਤੇ ਲੋਕੇਸ਼ਨ 'ਚ ਫੋਨ ਹੀ ਨਹੀਂ ਔਨ ਹੁੰਦਾ ਪਿਆ, ਤਾਂ ਫਿਰ ਸਾਨੂੰ ਕਿਵੇਂ ਪਤਾ ਲੱਗੇ?
ਹਾਂ। ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਸੀ ਇੱਕ ਵਾਰੀ ਟਰੈਕਟਰ 'ਚ ਨੰਬਰ ਆਇਆ ਸੀ, ਅਸੀਂ ਮਗਰੋਂ ਗਏ ਤਾਂ ਉਹ ਨਾ ਮੋਟਰਸਾਈਕਲ ਤੇ ਨਿੱਕੀ ਜਿਹੀ ਗਲੀ 'ਚ ਅੱਗੋਂ ਫਰਾਰ ਹੋ ਗਏ ਨੇ ਤੇ ਸਾਨੂੰ ਜਾਣਾ ਸਮਰਥਨ ਹੋਇਆ ਸੀ ਉਹਨਾਂ ਦਾ ਨਾ, ਫਿਰ ਉਹ ਗਏ ਹੀ ਨਹੀਂ।
ਹੂੰ। ਹੂੰ। ਹੁਣ ਕੀ ਮੰਗ ਕੀ ਕਰਦੇ ਹੋ? ਕਿਆ ਮੰਗ?
ਮੰਗ ਹੈਗੀ ਕਿ ਜਿਵੇਂ ਸਾਡੇ ਜਵਾਕ ਤੋਂ ਚਾਹੀਦੇ ਨੇ, ਵਹੁਟੀ ਜਿਵੇਂ ਸਹੀ ਹੋਵੇ ਤਾਂ ਅਸੀਂ ਰੱਖਾਂਗੇ, ਨਹੀਂ ਤਾਂ ਅਸੀਂ ਵਹੁਟੀ ਨੂੰ ਜਵਾਬ ਦੇ ਦਿਆਂਗੇ।
ਹੂੰ, ਜਵਾਕ ਚਾਹੀਦੇ।
ਜਵਾਕ ਸਾਨੂੰ ਚਾਹੀਦੇ ਬਸ।
ਤੇ ਤੁਹਾਡੇ ਕੋਲ ਕੋਈ ਫੋਟੋ ਹੈਗੀ ਹੈ
ਹੈਗੀ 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 ਹੈ।
ਉਸ ਬੰਦੇ ਦੀ ਜਾਂ ਉਹ ਵਹੁਟੀ ਦੀ?
ਹੈਗੀ ਹੈ, ਫੋਟੋ ਹੈਗੀ ਹੈ ਤੇ ਬੁੜੀ ਦੀ ਵੀ ਤੇ ਮੁੰਡੇ ਦੀ ਵੀ ਹੈਗੀ ਹੈ।
ਅੱਛਾ।
ਉਹਨਾਂ ਦੇ ਵਹੁਟੀ ਦੀ ਵੀ ਸਾਨੂੰ ਫੋਟੋ ਹੈਗੀ ਹੈ।
ਅੱਛਾ, ਠੀਕ ਹੈ। ਕਿੱਥੇ ਹੁਣ ਇੱਥੇ ਥਾਣੇ ਆਏ ਹੋ ਅੱਜ, ਕੀ ਕਹਿੰਦੇ ਪੁਲਿਸ ਵਾਲੇ?
ਉਹ ਨਾ ਜਿੰਦੇ ਕੋਲ ਅਸੀਂ ਪਰਚਾ ਕਰਾਇਆ ਸੀ, ਉਹ ਕੋਰਟ 'ਚ ਗਏ ਨੇ। ਜੇ ਆ ਜਾਂਦੇ ਤਾਂ ਫਿਰ ਸਟੇਟਸ ਚੈੱਕ ਕਰਦੇ ਨੇ, ਸਾਨੂੰ ਦੱਸਣਗੇ।
ਕੀ ਨਾਂ ਹੈ ਤੁਹਾਡਾ?
ਵਿਕਰਮ।
ਕੀ ਮਸਲਾ ਹੋ ਗਿਆ?
ਮਸਲਾ ਇਹ ਹੈ ਜੀ, ਮੰਨ ਲਓ ਮੇਰਾ ਜੀਜਾ ਹੈ, ਠੀਕ ਹੈ, ਇਹਦੇ ਘਰ ਦੀ ਭੱਜੀ ਹੈ, ਇਹਦੇ ਘਰ ਦੀ ਭੱਜੀ ਹੈ, ਤਾਂ ਮੈਂ ਤਾਂ ਇਹੀ ਕਹੂੰਗਾ ਹੁਣ ਤਾਂ ਇਹ ਮਤਲਬ ਜਵਾਕ ਨਾ ਹੁੰਦਾ ਤੇ ਮਤਲਬ ਇਹ ਚਲਾ ਜਾਣਾ ਸੀ, ਪਰ ਇਹਦਾ ਜਵਾਕ ਹੈ ਸਭ ਤੋਂ ਵੱਡਾ ਤੇ ਇਹ ਫਿਕਰ, ਉਹ ਮੁੰਡਾ ਚਿੱਟਾ ਲਾਉਂਦਾ ਹੈ, ਚਿੱਟਾ ਕਰਕੇ ਪਤਾ ਨਹੀਂ ਕੀ ਵੀ ਕੁਝ ਕਰ ਸਕਦਾ, ਵੇਚ ਸਕਦਾ, ਕੁਝ ਵੀ ਕਰ ਸਕਦਾ।
ਹਾਂ।
ਮੈਂ ਮੁਲਾਜ਼ਮ ਸਾਹਿਬ ਨੂੰ ਕਿਹਾ ਸਵੇਰੇ, ਮੈਂ ਕਿਹਾ ਤੁਸੀਂ ਲੱਭ ਦਿਓ, ਤੇ ਉਹ ਕਹਿੰਦੇ ਨੇ ਅਸੀਂ ਲੱਭਦੇ ਪਏ ਹਾਂ, ਔਰ ਬਸ ਇਹੀ ਕੁਝ ਕਹਿੰਦੇ ਪਏ ਜੀ, ਲੱਭ ਦੇਣਾ ਜਲਦ ਤੋਂ ਜਲਦ।
ਨਹੀਂ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਾ ਕੁਛ ਵੀ ਕੋਈ ਕੀ ਗੱਲ ਹੈ, ਕੀ ਬਾਤ ਹੈ? ਕੋਈ ਫੋਨ ਫੋਨ ਤੇ ਗੱਲ ਕਰਦੀ ਸੀ ਪਹਿਲਾਂ, ਕੋਈ ਕੁਛ ਹੈਗਾ ਸੀ?
ਉਹ ਜਦੋਂ
ਇਹ ਇਸ ਤਰ੍ਹਾਂ ਅਸੀਂ ਤਾਂ ਕੰਮ ਤੇ ਜਾਂਦੇ, ਸਾਨੂੰ ਪਤਾ ਹੀ ਨਹੀਂ ਨਾ, ਅਸੀਂ ਤਾਂ ਕੰਮ ਤੇ ਹੁੰਦੇ ਸਾਰਾ ਦਿਹਾੜੀ।
ਹਾਂ।
ਨਹੀਂ, ਫੋਨ ਉਹਨਾਂ ਨੂੰ ਦਿੱਤਾ ਵੀ, ਉਹਨਾਂ ਤਾਂ ਸਾਨੂੰ ਕਿਹਾ ਸੀ ਮੇਰੀ ਮੰਮੀ ਨੇ ਸਾਨੂੰ ਫੋਨ ਦਿੱਤੇ ਨੇ ਲੈ ਕੇ, ਤਾਂ ਸੀਮਾ ਤੋਂ ਮੇਰੀ ਵਹੁਟੀ ਦੇ ਨਾਮ ਤੇ ਉਹਨਾਂ ਦੇ ਸਿਮ ਹੈਗੇ ਸੀ।
ਜਿਹੜਾ ਫੋਨ ਸੀ
ਹੂੰ।
ਤਾਂ ਫਿਰ ਮੈਂ ਉਹਨਾਂ ਨੂੰ ਆਪਣੀ ਸੱਸ ਨੂੰ ਨਾ ਪੁੱਛਣ ਅਸੀਂ ਗਿਆ ਜੀ।
ਅੱਛਾ, ਤੂੰ ਪੁੱਛਿਆ ਨਹੀਂ?
ਹਾਂਜੀ, ਉਹ ਕਹਿੰਦੇ
ਪੁੱਛਿਆ ਨੀ, ਜਿਵੇਂ ਉਹਦੇ ਸਾਸ ਜਿਹਦੇ ਉਹਨੇ ਮਾਂ ਫੋਨ ਦੇਵੇ ਤਾਂ ਸਾਨੂੰ, ਮੈਂ ਰਿਸ਼ਤੇਦਾਰ, ਮੈਂ ਉਹਨਾਂ ਨੂੰ ਕਿਉਂ ਪੁੱਛਾਂ?
ਹਾਂ।
ਚਲ ਮਾਂ ਤੁਹਾਨੂੰ ਦਿੱਤੀ ਤਾਂ ਮੈਂ ਨਹੀਂ ਪੁੱਛਾਂ।
ਇਹਨੂੰ ਲੱਗਿਆ ਕਿ ਜੇ ਮੰਨ ਲਓ ਕਿ ਸੱਸ ਨੇ ਤਾਂ ਦਿੱਤਾ, ਤਾਂ ਇਹਨਾਂ ਨੇ ਦੁਬਾਰਾ ਜ਼ਿਕਰ ਨਹੀਂ ਕੀਤਾ, ਚਲੋ ਠੀਕ ਹੈ ਸੱਸ ਨੇ ਦਿੱਤਾ ਹੋਣਾ ਫੋਨ, ਤਾਂ ਕਰਕੇ ਇਹਨਾਂ ਨੇ ਦੁਬਾਰਾ ਪੁੱਛਿਆ ਨਹੀਂ, ਕਿਉਂਕਿ ਇਹਨਾਂ ਨੇ ਦਿੱਤਾ ਹੀ ਨਹੀਂ ਸੀ ਫੋਨ।
ਹੂੰ।
ਇਹਨਾਂ ਸੋਚਿਆ ਚਲੋ ਕੁੜੀ ਹੈ ਮੇਰੀ, ਦੇ ਦੇਣਾ, ਮੰਨ ਲਓ ਕੋਈ ਰੋਟੀ ਰੋਟੀ ਵਾਸਤੇ ਕੰਮ ਕੁਮ ਜਾਂਦੇ ਪੁੱਛ ਲਿਆ ਕਿ ਕਿਵੇਂ ਕਿੱਥੇ ਰਹਿ ਗਿਆ। ਕਈ ਵਾਰ ਆਪਾਂ ਨੂੰ ਕੰਮ ਜਾਂਦੇ ਦੇਰ ਵੀ ਹੋ ਜਾਂਦਾ, ਇਸ ਤਰ੍ਹਾਂ ਉਹਨਾਂ ਨੂੰ ਫੋਨ ਦਿੱਤਾ।
ਦੇਰ ਹੋ ਜਾਂਦਾ ਸੀ।
ਹੂੰ।
ਕਈ ਵਾਰੀ ਸਪੈਸ਼ਲ ਲੇਟ ਲੋਡ ਹੋ ਜਾਂਦੀ ਸੀ ਤਾਂ ਸਾਨੂੰ ਰਹਿਣਾ ਪੈਂਦਾ ਸੀ ਉੱਥੋਂ ਜਦੋਂ
ਸਪੈਸ਼ਲ
ਹੂੰ।
ਤੱਕ ਸਪੈਸ਼ਲ ਨਾ ਲੋਡ ਹੋਵੇ। ਖਿਲਾਰੇ 'ਚ ਅਸੀਂ ਜਾਂਦੇ ਸੀ ਕਰੇਟ
ਹੂੰ।
ਦਿਹਾੜੀ ਮਜ਼ਦੂਰ ਬੰਦਾ।
ਚੱਕਣ, ਪੀਪਾ ਚਲਾਉਣਾ, ਗੱਟੇ ਭਰਨਾ, ਇਹੋ ਜਿਹੇ ਕੰਮ ਹੈਗੇ ਸੀ ਸਾਡਾ।
ਹੂੰ। ਹੂੰ।
ਕਦੇ ਲਾਧੂਕਾ, ਕਦੇ ਗੁਰੂਸਰ, ਕਦੇ ਗੁਮਾਨੀ ਵਾਲਾ, ਕਦੇ ਮੰਨੇ ਵਾਲਾ, ਚਾਵਲ ਕਣਕ ਫਿਰ ਸਾਰੇ ਸਪੈਸ਼ਲ ਅਸੀਂ ਜਾਂਦੇ ਸੀ।
ਹੂੰ। ਫੈਸਲਾ ਨਹੀਂ।
ਹਾਂਜੀ, ਤੇ ਸੇਲਰ 'ਚ ਵੀ ਸੀਜ਼ਨ ਸੀਜ਼ਨ ਕੰਮ ਕਰੀਦਾ ਹੁੰਦਾ, ਜਿਵੇਂ ਕਿ ਅਸੀਂ ਇੰਡਸਟਰੀ ਹੋ ਗਈ।
ਹੂੰ। ਕਿੰਨੇ ਸਾਲਾਂ ਤੋਂ ਇੱਥੇ ਆਏ ਹੋ ਪੰਜਾਬ?
ਅਸੀਂ ਹੈਗੇ ਸੀ 500-600 ਸਾਲ ਤੋਂ।
5-6 ਸਾਲ ਹੋ ਗਏ।
ਹਾਂ,
ਇਹਨਾਂ ਦਾ ਹੋ ਗਏ 5-6 ਸਾਲ ਜਿਹੜੇ ਮੇਰਾ ਜਨਮ ਹੀ ਪੰਜਾਬ 'ਚ ਹੋਇਆ, ਇੱਥੇ ਮੇਰਾ ਰਹਿਣ ਵਾਸ, ਮੇਰਾ ਡੈਡੀ ਦਾ ਹੋ ਗਏ ਅੱਜ 46 ਸਾਲ ਇੱਥੇ।
ਇਹਦੀ ਘਰ ਵਾਲੀ ਤੁਹਾਡੀ ਕੀ ਲੱਗਦੀ?
ਮੰਨ ਲਓ ਸਿਸਟਰ ਲੱਗਦੇ ਸੀ, ਰਿਸ਼ਤੇਦਾਰ ਸੀ, ਮਾਸੀ ਦਾ ਰਿਸ਼ਤੇਦਾਰ ਹੈਗਾ।
ਸਿਸਟਰ ਲੱਗਦੀ। ਅੱਛਾ, ਮਾਸੀ ਦੀ ਕੁੜੀ, ਰਿਸ਼ਤੇਦਾਰੀ ਭੈਣ ਹੀ ਲੱਗੀ।
ਹਾਂਜੀ, ਮਾਸੀ ਦਾ ਕੁੜੀ ਸੀ। ਹਾਂਜੀ, ਭੈਣ ਹੀ ਲੱਗੀ।
Subscribe to One India channel and never miss an update.